ਸੁਖਬੀਰ ਸਿੰਘ ਬਾਦਲ ਦੇ ਖਾਸ ਲੀਡਰ ਰਹਿਣ ਵਾਲੇ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ, ਜਿਹੜੇ ਸੁਖਬੀਰ ਸਿੰਘ ਬਾਦਲ ਦੇ ਨਾਲ-ਨਾਲ ਤੁਰਿਆ ਕਰਦੇ ਸੀ, ਅੱਜ ਸੁਖਬੀਰ ਸਿੰਘ ਬਾਦਲ ਦੀ ਖਿਲਾਫਤ ਕਰਦੇ ਨਜ਼ਰ ਆਉਂਦੇ ਨੇ, ਸੁਣਾਈ ਦਿੰਦੇ ਨੇ। ਇਹਦਾ ਕਾਰਨ ਕੀ ਹੈ? ਇਹਦਾ ਕਾਰਨ ਇਹ ਹੈ ਕਿ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਇਸ ਮੱਤ ਦੇ ਹੋ ਗਏ ਨੇ ਕਿ ਅਕਾਲੀ ਦਲ ਨੂੰ ਸੁਧਾਰ ਦੀ ਲੋੜ ਹੈ। ਖੈਰ, ਅਕਾਲੀ ਦਲ ਸੁਧਾਰ ਲਹਿਰ ਚੱਲਦੀ ਪਈ ਹੈ, ਉਹਦੇ ਚ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਵੀ ਇੱਕ ਹਿੱਸਾ ਨੇ ਔਰ ਸੁਖਬੀਰ ਸਿੰਘ ਬਾਦਲ ਨੂੰ ਕੁਝ ਨਸੀਹਤਾਂ ਦਿੰਦੇ ਨਜ਼ਰ ਆਏ ਨੇ। ਇੱਕ ਨਿੱਜੀ ਚੈਨਲ ਨੂੰ ਇੰਟਰਵਿਊ ਦਿੱਤੀ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਨੇ, ਉਹਦੇ ਵਿੱਚ ਸਾਫ਼ ਕਿਹਾ ਕਿ ਅਕਾਲੀ ਦਲ ਵਾਸਤੇ, ਅਕਾਲੀ ਦਲ ਦੀ ਬਿਹਤਰੀ ਵਾਸਤੇ ਕੋਈ ਇਹੋ ਜਿਹਾ ਲੀਡਰ ਚਾਹੀਦਾ ਹੈ ਜਿਹੜਾ ਬਾਣੀ ਬਾਣੇ ਦਾ ਪਰਪੱਕ ਹੋਵੇ, ਪੰਥ ਤੇ ਬਾਣਾ ਜਿਹੜਾ ਹੈ ਉਹਦਾ ਸਹੀ ਹੋਵੇ, ਸਾਫ਼ ਸੁਥਰਾ ਹੋਵੇ, ਪੰਥਕ ਹੋਵੇ, ਜਿਸ ਆਧਾਰ ਦੇ ਉੱਤੇ ਉਹ ਕਹਿੰਦੇ ਕਿ ਅਕਾਲੀ ਦਲ ਚੜ੍ਹਤ ਵੱਲ ਜਾ ਸਕਦਾ ਹੈ। ਪਰ ਕੀ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਦਾ ਇਹ ਕਹਿਣਾ ਹੈ ਸੁਖਬੀਰ ਸਿੰਘ ਬਾਦਲ ਇਹ ਸਭ ਕੁਝ ਨਹੀਂ ਕਰਦੇ ਜਾਂ ਸੁਖਬੀਰ ਸਿੰਘ ਬਾਦਲ ਇਹ ਸਭ ਕੁਝ ਗ੍ਰਹਿਣ ਨਹੀਂ ਕਰ ਰਹੇ? ਕੀ ਸੁਖਬੀਰ ਸਿੰਘ ਬਾਦਲ ਦਾ ਬਾਣਾ ਅਤੇ ਸੁਖਬੀਰ ਸਿੰਘ ਬਾਦਲ ਬਾਣੀ ਪੱਖੋਂ ਵੀ ਸੰਪੂਰਨ ਨਹੀਂ ਹੈਗੇ? ਸਵਾਲ ਤਾਂ ਵੱਡਾ ਜ਼ਰੂਰ ਖੜਾ ਹੁੰਦਾ। ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਆਪਣੀ ਇਸ ਇੰਟਰਵਿਊ ਦੇ ਵਿੱਚ ਦਾਅਵਾ ਕਰਦੇ ਨੇ ਕਿ ਅਕਾਲੀ ਦਲ ਨੂੰ ਸੁਧਾਰ ਵਾਸਤੇ ਲਿਜਾਣਾ ਜੇ ਤਾਂ ਉਹਦਾ ਇਹੀ ਇੱਕ ਹੀਲਾ ਕਿ ਬਾਦਲ ਪਰਿਵਾਰ ਨੂੰ ਪ੍ਰਧਾਨਗੀ ਤੋਂ ਅਲੱਗਾ ਕੀਤਾ ਜਾਵੇ। ਖੈਰ, ਦੂਜੇ ਪਾਸੇ ਇਹ ਵੀ ਸਵਾਲ ਖੜਾ ਹੁੰਦਾ ਹੈ ਕਿ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਤੇ ਬਾਕੀ ਜਿਹੜੇ ਲੀਡਰ ਅਕਾਲੀ ਦਲ ਸੁਧਾਰ ਲਹਿਰ ਦਾ ਹਿੱਸਾ ਨੇ, ਉਹਨਾਂ ਦੇ ਉੱਤੇ ਸਵਾਲ ਚੁੱਕਿਆ ਗਿਆ ਕਿ ਉਹ RSS ਦੇ ਪਿੱਠੂ ਬਣੇ ਹੋਏ ਨੇ, ਉਹ RSS ਦੇ ਨਾਲ ਰਲੇ ਹੋਏ ਨੇ। ਉਹਦੇ ਉੱਤੇ ਜਵਾਬ ਦਿੱਤਾ ਹੈ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਨੇ ਕਿ ਜੇ ਸੁਖਬੀਰ ਸਿੰਘ ਬਾਦਲ ਨੂੰ ਲਾਹੁਣ ਦੀ ਕੋਈ ਗੱਲ ਕਰਦਾ ਤਾਂ ਕੀ ਉਹ RSS ਦਾ ਬੰਦਾ ਹੋ ਜਾਂਦਾ? ਇਹ ਵਾਜਬ ਵੀ ਹੈ। ਉਹ ਕਹਿੰਦੇ ਨੇ ਕਿ ਇਸ ਤਰ੍ਹਾਂ ਤਾਂ ਫਿਰ ਸਾਰਾ ਪੰਜਾਬ ਹੀ RSS ਦਾ ਪੱਖ ਪੂਰਦਾ ਹੋਵੇਗਾ, ਕਿਉਂਕਿ ਬਹੁਮਤ ਦੇ ਵਿੱਚ ਪੰਜਾਬ ਜਿਹੜਾ ਉਹ ਸੁਖਬੀਰ ਸਿੰਘ ਬਾਦਲ ਨੂੰ ਪਾਰਟੀ ਤੋਂ ਅਲੱਗਾ ਵੇਖਣਾ ਚਾਹੁੰਦਾ ਹੈ। ਇਸ ਗੱਲ ਦਾ ਦਾਅਵਾ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਕਰਦੇ ਨੇ। ਦਰਅਸਲ ਸਵਾਲ ਤਾਂ ਬੇਸ਼ੱਕ ਖੜੇ ਹੁੰਦੇ ਨੇ। ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਨੇ ਜੋ ਗੱਲਾਂ ਕਹੀਆਂ ਨੇ, ਉਹਦੇ ਵਿੱਚ ਬਹੁਤ ਸਾਰੀਆਂ ਗੱਲਾਂ ਵਿਚਾਰ ਯੋਗ ਹੈਗੀਆਂ ਨੇ। ਸੁਖਬੀਰ ਸਿੰਘ ਬਾਦਲ ਨੂੰ ਲੈ ਕੇ ਕਾਫੀ ਦੇਰ ਤੋਂ ਇਹ ਚਰਚਾ ਚੱਲਦੀ ਪਈ ਹੈ। 2014 ਤੋਂ ਹੁਣ ਤੱਕ ਪਾਰਟੀ ਦੇ ਜੋ ਹਾਲਾਤ ਬਣੇ ਨੇ, ਉਹਨਾਂ ਦੇ ਮੱਦੇਨਜ਼ਰ ਬਹੁਤ ਕੁਝ ਵਿਚਾਰਿਆ ਜਾ ਰਿਹਾ। 2014 ਤੋਂ ਲੈ ਕੇ ਹੁਣ ਤੱਕ ਵਿਧਾਨ ਸਭਾ ਤੇ ਲੋਕ ਸਭਾ ਚੋਣਾਂ ਜਿੰਨੀਆਂ ਹੋਈਆਂ ਨੇ, ਉਹਨਾਂ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਇਦਾਂ ਦਾ ਬਹੁਤ ਕੁਝ ਹੋਇਆ ਜੋ ਪਾਰਟੀ ਪੱਧਰ ਦੇ ਉੱਤੇ ਵਿਚਾਰਿਆ ਜਾ ਰਿਹਾ ਹੈ ਜਾਂ ਪਾਰਟੀ ਤੋਂ ਅਲੱਗਾ ਵੱਖਰੇ ਪੱਧਰ ਤੇ ਵਿਚਾਰਿਆ ਜਾ ਰਿਹਾ। ਜਿਸ ਆਧਾਰ ਦੇ ਉੱਤੇ ਜਿਹੜੀ ਅੰਦਰੂਨ ਕਮੇਟੀ ਬਣਾਈ ਗਈ ਸੀ, ਝੁੰਦਾ ਕਮੇਟੀ, ਉਹਨੇ ਵੀ ਇਹੀ ਕਿਹਾ ਸੀ ਕਿ ਸੁਖਬੀਰ ਸਿੰਘ ਬਾਦਲ ਨੂੰ ਪ੍ਰਧਾਨਗੀ ਤੋਂ ਹੇਠਾਂ ਉਤਰ ਜਾਣਾ ਚਾਹੀਦਾ ਆ। ਪਰ ਇਸ ਦੇ ਬਾਵਜੂਦ ਉਸ ਕਮੇਟੀ ਦੀ ਰਿਪੋਰਟ ਨੂੰ ਵੀ ਝੁਠਲਾ ਦਿੱਤਾ ਗਿਆ ਔਰ ਦੂਜੇ ਪਾਸੇ ਉਸ ਕਮੇਟੀ ਨੂੰ ਲੈ ਕੇ ਜਾਂ ਬਾਕੀ ਵਿਚਾਰਾਂ ਨੂੰ ਲੈ ਕੇ ਅਜੇ ਵੀ ਇਹੀ ਤਕਰਾਰ ਜਾਰੀ ਹੈ ਕਿ ਪ੍ਰਧਾਨਗੀ ਸੁਖਬੀਰ ਸਿੰਘ ਬਾਦਲ ਕੋਲ ਰਹਿਣੀ ਚਾਹੀਦੀ ਹੈ ਜਾਂ ਫਿਰ ਨਹੀਂ। ਖੈਰ, ਇਹ ਸਵਾਲ ਜਵਾਬ ਸ਼ਾਇਦ ਕਾਫੀ ਦੇਰ ਤੱਕ ਚੱਲਣ, ਪਰ ਇਸ ਦੇ ਬਾਵਜੂਦ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਨੇ ਜ਼ਰੂਰ ਸਵਾਲ ਖੜੇ ਕੀਤੇ ਨੇ, ਨਸੀਹਤਾਂ ਦਿੱਤੀਆਂ ਨੇ। ਆਉਂਦਾ ਸਮਾਂ ਅਕਾਲੀ ਦਲ ਵਾਸਤੇ ਕੀ ਕੁਝ ਲੈ ਕੇ ਆਵੇਗਾ, ਦੱਸਦੇ ਰਵਾਂਗੇ। ਉਦੋਂ ਤੱਕ ਲਈ ਬਣੇ ਰਹੋ oneindiapunjabi।
Subscribe to One India channel and never miss an update.